ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਔਰਤਾਂ ਨੂੰ ਵੱਡੇ ਮਾਣ ਦਿੱਤੇ ਹੈ। ਪਹਿਲਾਂ ਤੋਂ ਲੈ ਕੇ ਇਹ ਇਸਤਰੀ ਵਿੰਗ ਬਣਾਇਆ ਸੀ ਜਦੋਂ, ਉਦੋਂ ਤੇ ਇਸਤਰੀ ਅਕਾਲੀ ਦਲ ਰਜਿਸਟਰ ਵੀ ਹੋ ਗਿਆ ਸੀ। ਡਾਕਟਰ ਰਜਿੰਦਰ ਕੌਰ ਜੀ ਨੇ ਉਸ ਵੇਲੇ ਤਿਆਰ ਕੀਤੀ ਸੀ। ਉਸ ਤੋਂ ਬਾਅਦ ਸਾਡੀਆਂ ਬੀਬੀਆਂ ਜੌਹਲ ਸਾਹਿਬ ਰਹੇ ਨੇ, ਬੀਬੀ ਸੁਰਜੀਤ ਕੌਰ ਜੀ ਵੀ ਰਹੇ ਨੇ, ਬੀਬੀ ਪਰਮਜੀਤ ਕੌਰ ਗੁਲਸ਼ਨ ਜੀ ਵੀ ਲਗਾਤਾਰ ਲੰਬਾ ਸਮਾਂ ਇਹਨਾਂ ਨੇ ਸੇਵਾ ਕੀਤੀ ਹੈ। ਫਿਰ ਦਾਸਰੀ ਨੂੰ ਸੇਵਾ ਮਿਲੀ, ਲਗਾਤਾਰ ਦਸ ਪੰਦਰਾਂ ਸਾਲ ਤੋਂ ਅਸੀਂ ਚੱਲ ਰਹੇ ਹਾਂ। ਔਰ ਮੇਰਾ ਖਿਆਲ ਹੈ ਜਿਹੜੀ ਟੀਮ ਮੇਰੀ ਸੱਜੇ ਖੱਬੇ ਬੈਠੀ ਹੈ, ਇਹਨਾਂ ਨੇ ਬਹੁਤ ਜਫਰ ਝੱਲਿਆ। ਕਿਤੇ ਬਾਈ ਇਲੈਕਸ਼ਨ ਆ ਜੇ, ਕਿਤੇ ਦੂਸਰੀ ਇਲੈਕਸ਼ਨ ਆ ਜੇ, ਟੀਮਾਂ ਬਣ ਬਣ ਕੇ ਇੱਕ ਇੱਕ ਘਰ ਵਿੱਚ ਜਾ ਜਾ ਕੇ ਇਹਨਾਂ ਨੇ ਦਿੱਲੀ ਦੀਆਂ ਚੌਵੀ ਚੌਵੀ ਮੰਜ਼ਿਲਾਂ ਤੈਅ ਕਰ ਕਰਕੇ ਜਾ ਕੇ ਕੰਮ ਕੀਤਾ ਸੀ। ਇਸੇ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਮਾਣ ਕਰਦਾ ਹੈ ਕਿ ਸਾਡਾ ਇਸਤਰੀ ਅਕਾਲੀ ਦਲ ਜਦੋਂ ਬਣਦਾ ਹੈ, ਉਹ ਬਹੁਤ ਵੱਡੀ ਕ੍ਰਾਂਤੀ ਲਿਆ ਕੇ ਕੰਮ ਕਰਦੇ। ਸੋ ਅੱਜ ਜਿਹੜੇ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਰਹੇ ਨੇ ਸਾਬਕਾ, ਉਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਵੀ ਤੁਸੀਂ ਇਸਤਰੀ ਅਕਾਲੀ ਦਲ ਨੂੰ ਸੁਰਜੀਤ ਕਰੋ, ਭਾਵ ਫਿਰ ਉਸੇ ਤਰ੍ਹਾਂ ਤਾਕਤ ਬਣਾਓ ਤਾਂ ਜੋ ਸਾਡਾ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ। ਸੋ ਅੱਜ ਇਹਨਾਂ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਇੱਕ ਇੱਕ ਘਰ ਵਿੱਚ ਪਹੁੰਚ ਕੇ ਹਰ ਘਰ ਵਿੱਚੋਂ ਘੱਟੋ ਘੱਟ ਇੱਕ ਲੇਡੀ ਨੂੰ ਜਾਗਰੂਕ ਕਰਕੇ ਆਓ। ਅਸੀਂ ਇਹ ਨਹੀਂ ਕਿ ਅਸੀਂ ਇੱਕ ਢਾਂਚਾ ਬਣਾਤਾ, ਐਲਾਨ ਕਰ ਦਿੱਤਾ ਤੇ ਕੇਵਲ ਫੋਟੋਆਂ ਖਿਚਾ ਲਈਆਂ। ਸਾਡੇ ਮਨ ਵਿੱਚ ਇਹ ਹੈ ਕਿ ਅਸੀਂ ਤੇਰਾਂ ਹਜ਼ਾਰ ਜੇ ਸਾਢੇ ਤੇਰਾਂ ਹਜ਼ਾਰ ਪਿੰਡ ਹੈ ਤੇ ਹਰ ਪਿੰਡ 'ਚ ਜਾ ਕੇ ਘੱਟੋ ਘੱਟ ਬੂਥ ਲੈਵਲ ਦੀਆਂ ਪੰਜ ਬੀਬੀਆਂ ਪੈਦਾ ਕਰੀਏ। ਉਹ ਪੰਜ ਬੀਬੀਆਂ ਅੱਗੇ ਕੰਮ ਕਰਨਗੀਆਂ ਔਰ ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਹਰ ਵਾਰਡ ਵਿੱਚੋਂ ਪੰਜ ਜਾਂ ਗਿਆਰਾਂ ਬੀਬੀਆਂ ਪੈਦਾ ਕਰੀਏ, ਉਹ ਕੰਮ ਕਰਨਗੀਆਂ। ਸੋ ਜਿਸ ਤਰ੍ਹਾਂ ਇਹਨੂੰ ਬਿਲਕੁਲ ਟੈਕਨੀਕਲੀ ਔਰਗੈਨਿਕ ਢੰਗ ਦੇ ਨਾਲ ਹਰ ਬੀਬੀ ਨੂੰ ਮੌਕਾ ਦੇਣਾ ਕਿ ਉਹ ਅੱਗੇ ਵਧੇ। ਮੇਨ ਮਕਸਦ ਸਾਡਾ ਇਹ ਹੈ ਕਿ ਸਮਾਜ ਵਿੱਚ ਜਿਹੜਾ ਅੱਜ ਕਲਚਰ ਸਾਡਾ ਗੰਧਲਿਆ ਗਿਆ, ਉਹਨੂੰ ਕਲਚਰ ਨੂੰ ਸੁਧਾਰਨਾ ਕਿੱਦਾਂ, ਜਿਹੜੀ ਰਾਜਨੀਤੀ ਵਿੱਚ ਗਿਰਾਵਟ ਆਈ ਹੈ ਉਹ ਰਾਜਨੀਤੀ ਨੂੰ ਠੀਕ ਕਿੱਦਾਂ ਕਰਨਾ। ਕੱਲੀਆਂ ਗਾਲਾਂ ਕੱਢ ਕੇ ਜਾਂ ਕਿਸੇ ਨੂੰ ਨੀਵਾਂ ਦਿਖਾ ਕੇ ਨਹੀਂ, ਅਸੀਂ ਆਪਣੀ ਲਾਈਨ ਵੱਡੀ ਕਰਨੀ ਹੈ, ਅਸੀਂ ਆਪਣੀ ਲਾਈਨ ਵੱਡੀ ਖਿੱਚਣੀ ਹੈ, ਲੰਬੀ ਖਿੱਚਣੀ ਹੈ। ਉਹ ਇੱਕ ਔਰਤ ਹੀ ਕਰ ਸਕਦੀ ਹੈ, ਕਿਉਂਕਿ ਔਰਤ ਘਰ ਵੀ ਸੰਭਾਲਦੀ ਹੈ ਔਰ ਰਿਸ਼ਤੇ ਵੀ ਸੰਭਾਲਦੀ ਹੈ, ਪਰਿਵਾਰ ਵੀ ਸੰਭਾਲਦੀ ਹੈ। ਤੇ ਇਸ ਔਰਤ ਕੋਲ ਬੜਾ ਗਹਿਣੇ ਹੈ, ਬੜਾ ਖਜ਼ਾਨਾ ਹੈ ਕਿ ਉਹ ਨਿਮਰਤਾ ਨਾਲ ਵੀ ਚੱਲ ਸਕਦੀ ਹੈ ਔਰ ਉਹਦੇ ਕੋਲ ਦ੍ਰਿੜਤਾ ਵੀ ਹੈ। ਤੇ ਜੇ ਉਹ ਚੱਲੇਗੀ ਤੇ ਮੇਰਾ ਖਿਆਲ ਹੈ ਕਿ ਪਾਰਟੀ ਜਿਹੜੀ ਹੈ ਉਹ ਮੁੜ ਆਪਣੀਆਂ ਲੀਹਾਂ ਤੇ ਚੱਲਦੀ ਹੋਈ ਅੱਗੇ ਵਧੇਗੀ, ਪੰਥ ਦੀ ਸੇਵਾ ਵਿੱਚ ਵੀ ਤੇ ਪੰਜਾਬ ਦੀ ਸੇਵਾ ਵਿੱਚ ਵੀ।
ਪਾਰਟੀ 'ਚ ਭਾਗੀਦਾਰੀ ਕਿਸ ਤਰ੍ਹਾਂ ਦੀ ਰਹੇਗੀ?
ਦੇਖੋ, ਭਾਗੀਦਾਰੀ ਤੇ ਜਿੰਨਾ ਜਿੰਨੇ ਕੋਈ ਉਤਸ਼ਾਹ ਦਿਖਾਏਗਾ, ਜਿਨ ਜਿਹੜੀ ਵੱਡੀ ਪਾਰਟੀ ਹੈ ਉਹਦੇ 'ਚ ਤੇਤੀ ਪਰਸੈਂਟ ਤੇ ਜ਼ਰੂਰ ਹੋਏਗੀ। ਹੋ ਸਕਦਾ ਕਿ ਜੇ ਯੋਗ ਬੀਬੀਆਂ ਜ਼ਿਆਦਾ ਆ ਜਾਣ, ਜੇ ਲੀਡਰਸ਼ਿਪ ਕੁਆਲਿਟੀ ਵੱਧ ਜਾਵੇ। ਕੋਈ ਜ਼ਰੂਰੀ ਨਹੀਂ ਕਿ ਜੇ ਪੰਜਾਹ ਪਰਸੈਂਟ ਮਰਦ ਹੈ ਤੇ ਜੇ ਔਰਤਾਂ ਵੀ ਪੰਜਾਹ ਪਰਸੈਂਟ ਹੈ। ਹੋ ਸਕਦਾ ਕਿ ਉਸ ਵੱਡੇ ਅਕਾਲੀ ਦਲ ਵਿੱਚ ਵੀ ਔਰਤਾਂ ਪੰਜਾਹ ਪਰਸੈਂਟ ਤੋਂ ਉੱਪਰ ਵੀ ਥਾਂ ਲੈ ਸਕਦੀਆਂ। ਜੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਖਾਲਸਾ ਪੰਥ ਦਾ ਇਤਿਹਾਸ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਨੱਬੇ ਸਾਲ ਤੋਂ ਬਾਅਦ ਜੇ ਕਿਸੇ ਨੂੰ ਔਰਤ ਨੂੰ ਸਮਾਂ ਦਿੱਤਾ ਜਾ ਸਕਦਾ ਸੀ ਇੱਕ ਪ੍ਰਧਾਨ ਦੀ ਤੌਰ ਦੇ ਉੱਤੇ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਕਿਉਂ ਨਹੀਂ ਥਾਂ ਦਿੱਤੀ ਜਾਏਗੀ ਕਿ ਸਾਡੀਆਂ ਔਰਤਾਂ ਜਿਹੜੀਆਂ ਉਹ ਜ਼ਿਲ੍ਹਿਆਂ ਦੀਆਂ ਪ੍ਰਧਾਨਗੀਆਂ ਵੀ ਕਰਨ ਔਰ ਵੱਡੀ ਸੰਸਥਾ ਵਿੱਚ ਵੀ ਉਹ ਕੰਮ ਕਰ ਸਕਣ। ਸੋ ਮੈਨੂੰ ਆਸ ਹੈ ਕਿ ਇਹ ਸਾਡੀ ਲੀਡਰਸ਼ਿਪ ਇੰਨੀ ਵਧੇਗੀ ਫੁੱਲੇਗੀ ਕਿ ਜਿੰਨਾ ਇਹ ਨਿਸ਼ਕਾਮ ਸੇਵਾ ਕਰ ਸਕਦੀਆਂ, ਜਿੰਨਾ ਸੰਜਮ 'ਚ ਰਹਿ ਸਕਦੀਆਂ, ਜਿੰਨੀ ਨਿਮਰਤਾ ਦਿਖਾ ਸਕਦੀਆਂ, ਜਿੰਨਾ ਦਇਆ ਧਰਮ ਦੇ ਗਹਿਣੇ ਇਹਨਾਂ ਕੋਲ ਹੈ, ਜੇ ਇਹਨੂੰ ਲੈ ਕੇ ਚੱਲਣਗੀਆਂ ਤੇ ਮੈਨੂੰ ਲੱਗਦਾ ਕਿ ਔਰਤ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਸਟਰੈਂਥ ਬਣ ਕੇ ਤੁਰੇਗੀ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਅ, ਅ, ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਧੜਾ, ਉਹਦੇ ਵਿੱਚ ਵੀ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਅਗਵਾਈ ਕੀਤੀ ਇਸਤਰੀ ਅਕਾਲੀ ਦਲ।
ਜੀ ਬਿਲਕੁਲ।
ਜਿਹੜੀ ਸਪੇਸ ਉੱਥੇ ਇਸਤਰੀ ਅਕਾਲੀ ਦਲ ਨੂੰ ਮਿਲਦੀ ਸੀ ਜਾਂ ਔਰਤਾਂ ਨੂੰ ਮਿਲਦੀ ਸੀ, ਉਹਦੇ ਨਾਲੋਂ ਇਸ ਪਾਸੇ ਕੁਝ ਵੱਖਰਾ ਰਹੇਗਾ ਜਾਂ ਉੱਥੇ ਨਾਲੋਂ ਅ, ਜਿਹੜੀ ਸਪੇਸ ਆ ਉਹ ਸਟਰੋਂਗ ਮਿਲੇ, ਵੱਧ ਮਿਲੇ, ਅਧਿਕਾਰ ਵੱਧ ਮਿਲਣ, ਇੱਥੇ ਤੁਸੀਂ ਵੱਖਰਾ ਕਿਵੇਂ ਕਰੋਗੇ?
ਉੱਥੇ ਜੇ ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਪੇਸ ਦਿੰਦੇ ਸੀ ਪਰ ਉਹ ਸੁਣਵਾਈ ਨਹੀਂ ਸੀ ਹੁੰਦੀ। ਭਾਵੇਂ ਕਿਸੇ ਨੂੰ ਬਣਾ ਦਿੰਦੇ ਸੀ, ਜਨਰਲ ਕੌਂਸਲ 'ਚ ਪਾ ਦਿੱਤਾ, ਕਿਸੇ ਨੂੰ ਵਰਕਿੰਗ ਕਮੇਟੀ 'ਚ ਪਾ ਦਿੱਤਾ, ਉਹ ਵੀ ਤਾਂ ਸੀ ਕਿ ਜਿਹੜਾ ਉੱਥੇ ਦਾ ਲੀਡਰ ਸੀ ਨਾ, ਉਹ ਲੀਡਰ ਕਹਿ ਕੇ ਪਾ ਦਿੰਦਾ ਸੀ। ਇੰਡੀਪੈਂਡੈਂਟਲੀ ਜਿਹੜੀ ਔਰਤ ਕੰਮ ਕਰੇ ਉਹਨੂੰ ਅਸਲੀਅਤ ਤੌਰ ਦੇ ਉੱਤੇ ਭਾਗੀਵਾਲੀ ਉਹਦੀ ਹੋਣੀ ਚਾਹੀਦੀ। ਜਿਹੜੀ ਔਰਤ ਬਾਹਰ ਨਿਕਲ ਕੇ ਰਾਤਾਂ ਨੂੰ ਵੀ ਤੇ ਦਿਨ ਦੁਪਹਿਰ ਦੀਆਂ ਗਰਮੀਆਂ ਵਿੱਚ ਵੀ, ਧੁੱਪਾਂ ਵਿੱਚ ਵੀ ਨਿਕਲ ਕੇ, ਠੰਡਾਂ ਵਿੱਚ ਨਿਕਲ ਨਿਕਲ ਕੇ ਪਾਰਟੀ ਲਈ ਕੰਮ ਕਰਦੀਆਂ, ਮੇਰਾ ਖਿਆਲ ਹੈ ਕਿ ਜੇ ਉਸ ਔਰਤ ਨੂੰ ਉਤਸ਼ਾਹ ਦਿੱਤਾ ਜਾਏਗਾ ਤਾਂ ਸਾਰੀਆਂ ਬੀਬੀਆਂ ਭੈਣਾਂ, ਨੌਜਵਾਨ ਧੀਆਂ ਵੀ ਸਾਡੇ ਪਿੱਛੇ ਤੁਰਨਗੀਆਂ, ਕਿਉਂਕਿ ਉਹ ਸਮਝਣਗੀਆਂ ਕਿ ਇਹਨਾਂ ਦੀ ਇੱਜ਼ਤ ਬਰਾਬਰ ਹੈ ਤੇ ਸਤਿਕਾਰ ਬਰਾਬਰ ਹੈ। ਕਿਉਂਕਿ ਉਦੋਂ ਵੀ ਇਸ ਗੱਲ ਕਹਿੰਦੇ ਹੁੰਦੇ ਸੀ ਕਿ ਜਿਹੜੇ ਸਾਡੇ ਭਰਾ ਨੇ ਅਸੀਂ ਉਹਨੂੰ ਸ਼ਕਤੀ ਦੇਣੀ ਹੈ, ਪਰ ਭਰਾਵਾਂ ਦੇ ਨਾਲ ਜੇ ਬਰਾਬਰ ਕੰਮ ਕਰਨ ਵਾਲੀਆਂ ਧੀਆਂ ਭੈਣਾਂ ਨੇ ਜਾਂ ਸਾਡੀਆਂ ਮਾਤਾਵਾਂ ਨੇ, ਉਹਨਾਂ ਨੂੰ ਕਿਉਂ ਨਹੀਂ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ। ਸੋ ਇਸ ਕਰਕੇ ਜਿਹੜੀਆਂ ਗੱਲਾਂ ਉੱਥੇ ਮਹਿਸੂਸ ਕਰਦੇ ਸਾਂ ਉਹਨੂੰ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਬੀਬੀ ਜੀ, ਲੌਂਗੋਵਾਲ ਸਾਹਿਬ ਦੀ ਬਰਸੀ ਸਮਾਗਮ ਮੌਕੇ ਚੰਦੂਮਾਜਰਾ ਸਾਹਿਬ ਦੀ ਸਪੀਚ ਨੂੰ ਲੈ ਕੇ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਉੱਤੇ ਹਮਲਾਵਰ ਹੈ ਦੂਸਰਾ ਧੜਾ, ਉਹ ਕਹਿ ਰਿਹਾ ਕਿ ਇੱਕ ਮੀਟਿੰਗ ਪਹਿਲਾਂ ਹੋਈ ਹੈ, ਸਾਰਾ ਕੁਝ ਤੈਅ ਸੀਗਾ, ਹੁਕਮਨਾਮਾ ਵੀ ਇੱਕ ਡਿਜ਼ਾਈਨ ਦੇ ਤਹਿਤ ਸੀਗਾ। ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਬੜੇ ਇਸ ਗੱਲ ਦਾ ਅਫਸੋਸ ਹੈ ਕਿ ਅੱਜ ਉਹਨਾਂ ਨੂੰ ਕੁਝ ਲੱਭ ਨਹੀਂ ਰਿਹਾ ਸਾਡੇ ਬਾਰੇ ਬੋਲਣ ਲਈ। ਪਾਰਟੀ ਬਾਰੇ, ਜਿਹੜੀ ਪਾਰਟੀ ਬਣਨ ਜਾ ਰਹੀ ਹੈ ਉਹਦੇ ਬਾਰੇ ਕੁਝ ਲੱਭ ਨਹੀਂ ਰਿਹਾ। ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸਾਹਿਬ ਜੀ ਦੇ ਬਾਰੇ ਕੁਝ ਨਹੀਂ ਲੱਭ ਰਿਹਾ, ਕਿਉਂਕਿ ਉਹ ਜਿੱਥੇ ਧਾਰਮਿਕ ਗਿਆਨ ਰੱਖਦੇ ਹੈ, ਇਤਿਹਾਸ ਦੇ ਉੱਤੇ ਬੜੀ ਪਕੜ ਰੱਖਦੇ ਹੈ, ਜਿੱਥੇ ਉਹ ਸਮਾਜ ਨੂੰ ਸਮਝਣ ਵਾਲੇ ਹੈ, ਉਹ ਕੁਝ ਕਹਿਣਾ ਉਹਨਾਂ ਵਾਸਤੇ ਹੁਣ ਮੇਰਾ ਖਿਆਲ ਹੈ ਕੋਈ ਉਹਨਾਂ ਕੋਲ ਸ਼ਬਦ ਨਹੀਂ ਮਿਲ ਰਹੇ। ਜਿਹੜਾ ਉਹਨਾਂ ਨੇ ਗੱਲ ਕਹੀ ਹੈ, ਦੇਖੋ ਜਿਸ ਵੇਲੇ ਅਸੀਂ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ, ਉਸ ਵੇਲੇ ਅਸੀਂ ਇੱਕ ਸੁਧਾਰ ਲਹਿਰ ਬਣਾਈ। ਸੁਧਾਰ ਲਹਿਰ ਤੋਂ ਬਾਅਦ ਜਦੋਂ ਭਰਤੀ ਸ਼ੁਰੂ ਹੋਈ ਹੈ ਤੇ ਭਰਤੀ ਸ਼ੁਰੂ ਜੋ ਕੀਤੀ ਗਈ ਹੈ, ਜਦੋਂ ਉਸ ਪਾਰਟੀ ਦੇ ਜਿਹੜੇ ਉਹ ਗਰੁੱਪ ਹੈ, ਉਹ ਧੜਾ, ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਕੀ ਹੋ ਗਿਆ, ਪਾਸੇ ਹੋ ਗਿਆ, ਕਹਿ ਲਓ ਭਗੌੜਾ ਹੋ ਗਿਆ, ਉਹਨੂੰ ਮੰਨਣ ਤੋਂ ਇਨਕਾਰੀ ਕਰ ਗਿਆ, ਫਿਰ ਅਸੀਂ ਕੀ ਕਰਨਾ ਸੀ? ਸਾਡਾ ਤੇ ਇਹ ਫਰਜ਼ ਸੀ ਵੀ ਜੇ ਇਹ ਨਾ ਮੰਨਣ ਤੇ ਅਸੀਂ ਇੱਕ ਸ਼੍ਰੋਮਣੀ ਅਕਾਲੀ ਦਲ, ਜੋ ਉੱਥੇ ਹੁਕਮ ਹੋਇਆ ਕਿ ਭਰਤੀ ਕਰੋ, ਡੈਲੀਗੇਟ ਬਣਾਓ ਤੇ ਪਾਰਟੀ ਨੂੰ ਸੁਰਜੀਤ ਕਰੋ, ਪੁਨਰ ਸੁਰਜੀਤੀ ਕਰੋ। ਉਹ ਪਾਰਟੀ ਦਾ ਉਸ ਵੇਲੇ ਫਿਰ ਸੁਪਨਾ ਲਿਆ ਗਿਆ। ਸੁਪਨਾ ਮਤਲਬ ਕਿ ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਕਿ ਮੈਂ ਅੱਗੇ ਗੱਲ ਪੂਰੀ ਕਰ ਲਾਂ।
ਬੀਬੀ ਜੀ, ਜਿਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ
ਉਹ ਜਿਹੜੀ ਪਾਰਟੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸਿਰਜੀ ਗਈ ਸੀ। ਉਸ ਪਾਰਟੀ ਦੇ ਬਾਰੇ ਹੀ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿ ਪੁਨਰ ਸੁਰਜੀਤੀ ਕਰੋ, ਡੈਲੀਗੇਟ ਬਣਾਓ, ਪ੍ਰਧਾਨ ਬਣਾਓ। ਜੋ ਡੈਲੀਗੇਟਸ ਬਣ ਗਏ, ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਕਿ ਹੁਣ ਪ੍ਰਧਾਨਗੀ ਕਿਹਨੂੰ ਦਿੱਤੀ ਜਾਵੇ, ਕਿਉਂਕਿ ਉਹਨਾਂ ਦਾ ਧੜਾ ਤੇ ਪਹਿਲਾਂ ਬਣਾ ਲਿਆ, ਉਹਨਾਂ ਆਪਣੀ ਪਾਰਟੀ ਪਹਿਲਾਂ ਬਣਾ ਕੇ ਬੈਠ ਗਏ। ਉਹ ਤੇ ਆਉਣਾ ਨਹੀਂ ਸੀ ਚਾਹੁੰਦੇ, ਨਾ ਕੋਈ ਭਰਤੀ ਕਰਨਾ ਚਾਹੁੰਦੇ ਸੀ, ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਥੱਲੇ ਨਹੀਂ ਸੀ ਆਉਣਾ ਚਾਹੁੰਦੇ। ਫਿਰ ਅਸੀਂ ਤੇ ਕੁਝ ਕਰਨਾ ਸੀ, ਅਸੀਂ ਤੇ ਕੋਈ ਪ੍ਰਧਾਨ ਚੁਣਨਾ ਹੀ ਸੀ। ਬਹੁਤ ਮੀਟਿੰਗਾਂ ਹੋਈਆਂ, ਢੀਂਡਸਾ ਸਾਹਿਬ ਦੇ ਘਰ ਵੀ ਹੋਈਆਂ, ਇੱਥੇ ਭਵਨ 'ਚ ਵੀ ਹੁੰਦੀਆਂ ਰਹੀਆਂ, ਬਹੁਤ ਸਾਰੀਆਂ ਥਾਵਾਂ ਤੇ ਹੋਈਆਂ, ਇਹੀ ਗੱਲ ਨੂੰ ਲੈ ਕੇ ਕਿ ਵਿਚਾਰਿਆ ਜਾਏ ਕਿ ਪ੍ਰਧਾਨ ਦੀ ਡਿਊਟੀ ਕਿਹਨੂੰ ਦਿੱਤੀ ਜਾਵੇ। ਔਰ ਥੱਲੇ ਡੈਲੀਗੇਟਸ ਨਾਲ ਮੀਟਿੰਗਾਂ ਕੀਤੀਆਂ ਗਈਆਂ। ਮੈਂ ਆਪ ਦੁਆਬੇ ਦੇ ਸਾਰੇ ਡੈਲੀਗੇਟਸ ਇਕੱਠੇ ਕੀਤੇ। ਇੱਦਾਂ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ, ਬਰਨਾਲੇ 'ਚ, ਮਾਨਸਾ 'ਚ ਢੀਂਡਸਾ ਸਾਹਿਬ ਹੋਰਾਂ ਨੇ ਮੀਟਿੰਗਾਂ ਕੀਤੀਆਂ, ਲੁਧਿਆਣੇ 'ਚ, ਪਟਿਆਲੇ 'ਚ, ਫਤਿਹਗੜ੍ਹ ਸਾਹਿਬ, ਸਾਰੇ ਪਾਸੇ ਮੀਟਿੰਗਾਂ ਕਰਕੇ ਆਵਾਜ਼ ਆਈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਧਾਰਮਿਕ ਵੀ ਨੇ, ਧਰਮ ਦਾ ਗਿਆਨ ਵੀ ਰੱਖਦੇ ਆ ਔਰ ਇਤਿਹਾਸ ਵੀ ਜਾਣਦੇ ਆ। ਉਹਨਾਂ ਨੂੰ ਥੋੜ੍ਹਾ ਨੌਲੇਜ ਜਿਹੜਾ ਪੋਲੀਟੀਕਲੀ ਵੀ ਉਹ ਸਮਝਦੇ ਆ ਕਿ ਸਮਾਜ ਕਿੱਦਾਂ ਦਾ ਸਿਰਜਣਾ, ਪੰਜਾਬ ਨੂੰ ਕਿੱਦਾਂ ਦਾ ਬਣਾਉਣਾ। ਸੋ ਇਸ ਕਰਕੇ ਇਹ ਸਾਰੇ ਦੀ ਰਾਏ ਬਣ ਗਈ ਸੀ। ਅਸੀਂ ਭਾਵੇਂ ਸ਼੍ਰੀ ਅਕਾ ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਸਟ ਵਿੱਚ ਜਾ ਕੇ ਅਸੀਂ ਬੇਨਤੀਆਂ ਕਰਦੇ ਰਹੇ ਹਾਂ, ਉਹਨਾਂ ਨੂੰ ਤਰਲੇ ਪਾਉਂਦੇ ਰਹੇ ਹਾਂ, ਉਹਨਾਂ ਨਾ ਕੀਤੀ, ਹਮੇਸ਼ਾ ਨਾ ਕੀਤੀ ਕਿ ਨਹੀਂ, ਮੈਂ ਖਾਲਸਾ ਪੰਥ ਦੀ ਸੇਵਾ ਕੀਤੀ ਹੈ, ਖਾਲਸਾ ਪੰਥ ਦੀ ਸੇਵਾ 'ਚ ਹੀ ਰਹਿਣਾ। ਪਰ ਅਸੀਂ ਉਹਨਾਂ ਨੂੰ ਜਦੋਂ ਇਹ ਗੱਲ ਕਹੀ ਹੈ ਕਿ ਕੀ ਪੰਜਾਬ ਦੀ ਨੁਹਾਰ ਠੀਕ ਕਰਨ ਵਿੱਚ ਸੇਵਾ ਨਹੀਂ? ਕੀ ਪੰਜਾਬ ਦੇ ਚੋਂ ਨਸ਼ੇ ਖਤਮ ਕਰਨ ਦੀ ਸੇਵਾ ਨਹੀਂ? ਕੀ ਪੰਜਾਬ ਨੂੰ ਲੀਹਾਂ ਤੇ ਲਿਆਉਣਾ ਕੋਈ ਸੇਵਾ ਨਹੀਂ? ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਕੋਈ ਸੇਵਾ ਨਹੀਂ? ਇਹ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਤੁਹਾਡਾ ਧਰਮ ਬਣਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲੀਆਂ ਲੀਹਾਂ ਤੇ ਚਲਾਈਏ। ਅਸੀਂ ਤਰਲੇ ਪਾ ਪਾ ਕੇ, ਮਿੰਨਤਾਂ ਕਰ ਕਰਕੇ ਉਹਨਾਂ ਨੂੰ ਅਸੀਂ ਮਨਾਇਆ। ਫਿਰ ਵੀ ਉਹਨਾਂ ਨੇ ਕਿਹਾ ਕਿ ਮੇਰੀ ਕੋਈ ਖਾਹਿਸ਼ ਨਹੀਂ, ਮੇਰੀ ਕੋਈ ਇੱਛਾ ਨਹੀਂ, ਪਰ ਜੇ ਖਾਲਸਾ ਪੰਥ ਮੇਰੀ ਝੋਲੀ 'ਚ ਸੇਵਾ ਪਾਏਗਾ ਤੇ ਮੈਂ ਕਰਨ ਨੂੰ ਤਿਆਰ।
ਪਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਜਿਹੜਾ ਬਿਆਨ ਹੈ, ਉਹ ਕਲੀਅਰ ਕਰਦਾ ਹੈ ਕਿ ਸਾਰੀ ਪਲੈਨਿੰਗ ਪਹਿਲਾਂ ਹੋ ਚੁੱਕੀ ਸੀ, ਜੋ ਕਹਿੰਦੇ ਨੇ।
ਪਰ ਵੀ ਸਪਸ਼ਟਤਾ ਕਰੋ ਨਾ ਕਿ ਬਤੌਰ ਜਥੇਦਾਰ
ਉਹ
ਉਹ ਕਹਿੰਦੇ ਨੇ ਕਿ ਬੂਟਾ
ਜਥੇਦਾਰ ਉਹ ਮੀਟਿੰਗ ਕਰਾਓ
ਉਹਦੇ
ਜਿਹੜਾ ਆ, ਉਹ
ਸਰ।
ਬਾਰੇ ਤੇ ਜੀ ਦੇਖੋ ਉਹ ਦੱਸ ਸਕਦੇ ਉਹਨਾਂ ਕੀ ਕਿਹਾ, ਪਰ ਜਿਹੜੀ ਮੈਂ ਸੱਚਾਈ ਤੁਹਾਨੂੰ ਦੱਸ ਰਹੀ ਹਾਂ, ਇਹ ਸਾਰਿਆਂ ਦੀ ਸੱਚਾਈ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਤਰਲੇ ਪਾ ਕੇ, ਜੇ ਇਸ ਤਰ੍ਹਾਂ ਦੀ ਗੱਲ ਹੁੰਦੀ ਪਹਿਲਾਂ ਹੀ ਉਲੀਕਿਆ ਹੁੰਦਾ ਤੇ ਬਾਕੀ ਨਾ ਕਿਉਂ ਆਉਂਦੇ?
ਲਾਇਆ ਗਿਆ।
ਬਾਕੀ ਨਾਂ ਵੀ ਤੇ ਆਏ ਨਾ, ਸਰਦਾਰ ਸੁਰਜੀਤ ਸਿੰਘ ਰੱਖੜਾ ਦਾ ਨਾਮ ਆਇਆ, ਕਈ ਵਾਰੀ ਹੋਰ ਲੀਡਰਾਂ ਦੇ ਵੀ ਨਾਂ ਆਏ ਹੈ।
ਪਰ ਉਹ ਕਹਿੰਦੇ ਜੀ,
ਬੀਬੀ, ਜਿਹੜੀ ਮੀਟਿੰਗ ਦਾ ਜ਼ਿਕਰ ਕਰਦੇ ਨੇ ਚੰਦੂਮਾਜਰਾ ਸਾਹਿਬ, ਜਿਹੜੀ ਮੀਟਿੰਗ ਦਾ ਜ਼ਿਕਰ ਚੰਦੂਮਾਜਰਾ ਸਾਹਿਬ ਕਰਦੇ ਆ, ਕੀ ਉਹ ਮੀਟਿੰਗ ਹੋਈ ਹੈ?
ਜੇ ਪਹਿਲਾਂ ਹੀ ਹੁੰਦਾ ਤੇ ਫਿਰ ਕਿਉਂ ਆਉਂਦੇ?
ਤੁਹਾਡਾ ਨਾਮ ਉਹਦੇ ਵਿੱਚ ਲਿਆ ਉਹਨਾਂ ਨੇ ਕਿ ਬੀਬੀ ਜੀ ਵੀ ਸੀ, ਸਾਰਿਆਂ ਦਾ ਨਾਮ ਲਿਆ ਉਹਨਾਂ?
ਨਹੀਂ, ਦੇਖੋ ਜੀ, ਮੀਟਿੰਗਾਂ ਤੇ ਬਹੁਤ ਮੀਟਿੰਗਾਂ ਸਾਡੀਆਂ ਬਹੁਤ ਹੋਈਆਂ ਨੇ ਢੀਂਡਸਾ ਸਾਹਿਬ ਦੇ ਘਰ, ਕੋਈ ਸ਼ੱਕ ਨਹੀਂ, ਪਰ ਇਸ ਗੱਲ ਤੇ ਹੁੰਦੀਆਂ ਰਹੀਆਂ ਵੀ ਮਨਾਓ ਕਿ ਸਰਦਾਰ ਹਰਪ੍ਰੀਤ ਸਿੰਘ ਜੀ ਸਾਬਕਾ ਜਥੇਦਾਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਨਾਈਏ ਆਪਾਂ ਸਾਰੇ ਰਲ ਕੇ ਕਿ ਉਹਨਾਂ ਨੂੰ ਅਸੀਂ ਸੇਵਾ ਸੰਭਾਲੀਏ। ਮਨਾਉਣ ਦੀਆਂ ਹੁੰਦੀਆਂ ਰਹੀਆਂ, ਲੇਕਿਨ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਦ ਮਤਲਬ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ, ਮੇਰਾ ਖਿਆਲ ਹੈ ਕਿ ਸਾਨੂੰ ਇੱਕ ਵਾਰ ਸਿਰਫ ਜਦੋਂ ਭੋਗ ਸੀਗਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ, ਉਦੋਂ ਉਸ ਪਰਿਵਾਰ ਚ ਆਏ ਆ, ਅਫਸੋਸ ਕਰਨ ਵਾਸਤੇ ਆਏ ਆ, ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ।
ਪਰ ਉਹ ਤਾਂ ਕਹਿੰਦੇ, ਚੰਦੂਮਾਜਰਾ ਸਾਹਿਬ ਕਹਿੰਦੇ ਬਤੌਰ ਜਥੇਦਾਰ ਸੀਗੇ, ਜੇ ਜਥੇਦਾਰ ਹੁੰਦੇ ਮੀਟਿੰਗ।
ਨਹੀਂ, ਐਸੀ ਐਸੀ ਨਾ ਇਹ ਇੱਦਾਂ ਹੋ ਹੀ ਨਹੀਂ ਸਕਦਾ ਜੀ। ਜਥੇਦਾਰ ਸਾਹਿਬ ਨੂੰ ਕੋਈ ਇੱਦਾਂ ਬੁਲਾ ਸਕਦਾ ਸੀ ਜੀ? ਅਸੀਂ ਬੁਲਾ ਸਕਦੇ ਸੀ? ਜੇ ਆਉਂਦੇ ਤਾਂ ਕੋਈ ਫੋਟੋ ਨਾ ਬਾਹਰ ਆਉਂਦੀ। ਉਹ ਤੇ ਹੋ ਸਕਦਾ ਕਈ ਵਾਰੀ ਅਚਾਨਕ ਮੂੰਹ ਚੋਂ ਨਿਕਲ ਜਾਂਦਾ। ਉਹ ਉਹਨਾਂ ਨੇ ਜਥੇਦਾਰ, ਅਸੀਂ ਅੱਜ ਵੀ ਉਹਨੂੰ ਜਥੇਦਾਰ ਹੀ ਕਹਿੰਦੇ ਹਾਂ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਕਹਿੰਦੇ ਹਾਂ। ਅਸੀਂ ਉਹਨਾਂ ਨੂੰ ਮਨਾਉਣ ਵਿੱਚ ਲੱਗੇ ਰਹੇ ਹਾਂ ਸਾਰੇ ਜਾਣੇ, ਔਰ ਅਖੀਰ ਦੇ ਉੱਤੇ ਜਦੋਂ ਅਸੀਂ ਸਾਰਿਆਂ ਨੇ ਕਿਹਾ ਕਿ ਸਰਬਸੰਮਤੀ ਨਾਲ ਤੁਹਾਨੂੰ ਪ੍ਰਵਾਨ ਕੀਤਾ ਜਾਂਦਾ ਤੇ ਤੁਸੀਂ ਹੁਣ ਸਾਡੀ ਸੇਵਾ 'ਚ ਆਓ, ਔਰ ਉਹ ਇਹ ਇਹ ਵੀ ਨਹੀਂ ਸੀ ਕਹਿੰਦੇ ਸੀ ਨਹੀਂ ਮੈਂ ਉੱਥੇ ਆਉਣਾ ਹੀ ਨਹੀਂ।
ਇੱਕ ਦੂਸਰਾ ਧੜਾ
ਅਸੀਂ ਕਿਹਾ ਤੁਸੀਂ ਉੱਥੇ ਆਉਣਾ ਪੈਣਾ ਤੁਹਾਨੂੰ, ਡੈਲੀਗੇਟ ਤੁਹਾਨੂੰ ਬਣਾਏ ਆ, ਅਸੀਂ ਬਣਾਣੇ ਤੁਹਾਨੂੰ ਡੈਲੀਗੇਟ, ਬਸ ਗੱਲ।
ਇੱਕ ਦੂਸਰਾ ਧੜਾ ਤੁਹਾਡੇ ਪ੍ਰਧਾਨ ਜੀ ਕਿਰਦਾਰ ਕੁਸ਼ੀ ਕਰ ਰਿਹਾ, ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਅਟੈਕ ਜਿਹੜਾ ਉਹ ਕਰ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਸ ਦੀ ਜਿੱਦਾਂ ਦੀ ਸੋਚ ਹੋਏਗੀ ਜੀ, ਉਹਨੇ ਉੱਦਾਂ ਹੀ ਕਰਨਾ। ਉਹ ਕਿਰਦਾਰ ਕੁਸ਼ੀ ਉਹਨਾਂ ਨੇ ਉਦੋਂ ਹੀ ਸ਼ੁਰੂ ਕਰਤੀ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਫੈਸਲਾ ਲਿਆ ਸੀ ਦੋ ਦਸੰਬਰ ਵੀਹ ਸੌ ਚੌਵੀ ਨੂੰ। ਇਸ ਕਰਕੇ ਜਿਹਨੂੰ ਜਿਹਨੂੰ ਕੋਈ ਸੇਕ ਲੱਗਾ ਹੋਵੇ ਨਾ ਸੱਚ ਦਾ, ਤੇ ਉਹਨਾਂ ਨੇ ਇਹੋ ਕੁਝ ਹੀ ਕਰਨਾ, ਉਹਨਾਂ ਦੇ ਪੱਲੇ ਹੀ ਕੁਝ ਨਹੀਂ, ਹੋਰ ਕੀ ਕਹਿਣਗੇ ਉਹ। ਅਸੀਂ ਹੁਣ ਮੈਂ ਬੋਲੀ ਹਾਂ ਪੂਰਾ, ਮੇਰੇ ਖਿਆਲ ਪੈਂਤੀ ਚਾਲੀ ਮਿੰਟ ਬੋਲੀ ਹੋਊਗੀ, ਕੋਈ ਸ਼ਬਦ ਬੋਲਿਆ ਕਿਸੇ ਦੇ ਖਿਲਾਫ? ਇਹੀ ਗੱਲ ਕਹੀ ਹੈ ਵੀ ਕੰਮ ਕਰੋ, ਤਕੜੇ ਹੋਵੋ, ਪੰਥਕ ਰਹੁ ਰੀਤਾਂ ਨੂੰ ਜਿਉਂਦਾ ਰੱਖੋ, ਪੰਜਾਬ ਦੇ ਦਰਦ ਨੂੰ ਪਛਾਣਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ ਜੜ੍ਹਾਂ ਤੋਂ ਲੈ ਕੇ ਉੱਪਰ ਤੱਕ ਮਜ਼ਬੂਤ ਕਰੋ।
ਬੀਬੀ, ਤੁਸੀਂ ਪਰਿਵਾਰਵਾਦ ਦੇ ਹੱਕ 'ਚ ਹੋ ਜਾਂ ਖਿਲਾਫ ਹੋ, ਉਹ ਵੀ ਥੋੜਾ ਜਿਹਾ ਕਲੀਅਰ।
ਮੈਂ ਪਰਿਵਾਰਵਾਦ ਦੇ ਇਸ ਹੱਕ 'ਚ ਨਹੀਂ ਕਿ ਜੇ ਕੋਈ ਬਾਪ ਕੰਮ ਕਰ ਰਿਹਾ ਤੇ ਪੁੱਤਰ ਧੀ ਨੂੰ ਕੋਈ ਜਾਣਦਾ ਨਾ ਹੋਵੇ, ਕੋਈ ਉਹਦੀ ਦੇਣ ਨਾ ਹੋਵੇ, ਕੋਈ ਕੁਰਬਾਨੀ ਨਾ ਕਰੇ, ਕੋਈ ਕੰਮ ਨਾ ਕਰੇ ਤੇ ਉਹਨੂੰ ਉੱਠ ਕੇ ਸਿਰ ਤੇ ਬਿਠਾ ਦਿੱਤਾ ਜਾਵੇ, ਉਸ ਹੱਕ 'ਚ ਨਹੀਂ ਮੈਂ। ਪਰ ਜੇ ਮੰਨ ਲਓ ਕਿ ਅਸੀਂ ਸਾਰੇ ਬੈਠੇ ਹਾਂ ਕਈ, ਹੁਣ ਸਾਡੇ ਬਜ਼ੁਰਗਾਂ ਨੇ ਬਹੁਤ ਕੀਤਾ ਕੰਮ ਸ਼੍ਰੋਮਣੀ Akali ਦਲ ਲਈ, ਜੇ ਅਸੀਂ ਆਪ ਉੱਠ ਕੇ ਮਿਹਨਤ ਕਰ ਰਹੇ ਹਾਂ, ਪਾਰਟੀ ਲਈ ਕੰਮ ਕਰ ਰਹੇ ਹਾਂ, ਤੇ ਮੈਂ ਇਸ ਹੱਕ 'ਚ ਹੈ ਕਿ ਜੇ ਕੋਈ ਕੰਮ ਕਰਦਾ ਤੇ ਉਹਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਕੰਮ ਕਰਕੇ ਦਿਖਾਉਣ।